ਮੈਨੂੰ ਮਾੜਾ ਜਿਹਾ ਯਾਰ ਕਮੈਂਟ ਕਰਕੇ ਦੱਸਿਓ ਲਾਈਵ ਸਹੀ ਆ। ਲੈ ਮਾੜਾ ਜਿਹਾ ਕਾਫਲਾ ਆਪਾਂ ਰੁਕ ਕੇ ਦਿਖਾ ਦਈਏ, ਜਲੰਧਰ ਸਾਈਡ ਤੇ ਲਾ ਲਾ। ਆਪਣਾ ਜਿਹੜਾ ਬਈ ਕਾਫਲਾ ਚੱਲ ਪਿਆ ਖਨੌਰੀ ਬਾਰਡਰ ਨੂੰ। ਮਾੜਾ ਜਿਹਾ ਮੈਂ ਲਾਈਵ ਚੈੱਕ ਕਰ ਲਾਂ ਦੂਜੇ ਚੈਨਲ ਤੇ।
ਜੱਟ ਜੱਟਾਂ ਦੀ ਫਸ ਗਈ ਚੌਧਰ ਉਹ ਯੂਪੀ ਵਾਲਿਆਂ ਦੀ।
ਕਾਫਲਾ ਦੇਖੋ ਬਸ ਤੁਸੀਂ। ਆਪਾਂ ਪਰਲੇ ਪਾਸੇ ਨਾ ਹੋਈਏ ਅੰਦਰ, ਇੱਧਰ ਸਾਧਨ ਜੇ ਜ਼ਿਆਦਾ ਆਈ ਜਾਂਦੇ ਆ। ਕੋ ਸਹੀ ਆ ਉਰੇ। ਲੈ ਵੀ ਮਿੱਤਰੋ, ਲਾਈਵ ਸ਼ੇਅਰ ਕਰ ਦਿਓ, ਚੈਨਲ ਕਰ ਲਓ ਸਬਸਕ੍ਰਾਈਬ। ਸਾਰੀਆਂ ਆਪਣੀਆਂ ਕ- ਆਪਣੇ ਅੰਦੋਲਨ ਵਾਲੀਆਂ ਵੀਡੀਓ ਆਪਣੇ YouTube channel ਤੇ, Facebook page ਤੇ ਲਾਈਵ ਚੱਲੂਗਾ ਸਾਰਾ ਕੁਝ। ਹੈਲੋ ਅਮਨ, ਹਾਂਜੀ ਹਾਂਜੀ ਵੀਰੇ। ਚੱਲ ਪਏ ਝੋਟੇ, ਦੇਖ ਲਓ ਆਉਂਦੇ ਨੇ ਚੱਕ।
ਤੇਰੇ ਪੱਲੇ ਵਿੱਚ ਵਗ ਜਾਣੇ ਸਾਵਣੀ, ਤੇਰੇ ਸਹਿਕਿਆਂ ਚੋਂ ਲੰਮ ਗਏ ਅੱਕ ਦਿੱਲੀ।
ਕਾਫ ਕਾਫਲਾ ਆਪਣਾ ਚੱਲ ਪਿਆ ਬਾਈ ਖਨੌਰੀ ਬਾਰਡਰ ਨੂੰ ਤੇ ਕਾਫਲਾ ਪੂਰਾ ਲੰਮਾ। ਅਸੀਂ ਦਗਾਲ ਪਹੁੰਚ ਗਏ ਤੇ ਇਧਰੋਂ ਦੜਬੇ ਤੱਕ ਦਾ ਕਾਫਲਾ ਹੈਗਾ। ਕਾਫਲਾ ਬਹੁਤ ਜ਼ਿਆਦਾ ਲੰਮਾ ਹੈਗਾ। ਖਨੌਰੀ ਬਾਰਡਰ ਤੇ ਪਹੁੰਚੋ ਜਿਹੜੇ ਜਿਹੜੇ ਭਰਾ ਬਾਈ। ਬ੍ਰਿਗੇਡ ਤੋੜ ਦੇਣਗੇ ਇੱਕ ਨਾ, ਤੈਨੂੰ ਕੀ ਲੱਗਦਾ? ਮੈਂ ਕਹਿੰਦਾ ਚੱਕ ਦੇਣਗੇ ਫੱਟੇ ਦਾ ਗ੍ਰੈਂਡਰ ਗਰੂੰਡਰ ਤੇ ਡਰੈਲਾਂ ਡਰੋਲਾਂ ਤੇ ਆਪਣੇ ਆਪਾਂ ਉਹ ਜਨਰੇਟਰ ਜਨੂਟਰ ਨਾਲੇ ਲਈ ਫਿਰਦੇ ਆ। ਬਾਕੀ ਨਾ ਉਰਲੇ ਪਾਸੋਂ ਐਂਟਰੀ ਦਾ ਆਪਾਂ ਨੂੰ ਔਖਾ ਨਾ, ਪਰਲੇ ਪਾਸੋਂ ਜਿਹੜੇ ਹਰਿਆਣੇ ਵਾਲੇ ਵੀਰ ਆ ਉਹ ਆਪਣੇ ਨਾਲ ਆ। ਉਹਨਾਂ ਨੇ ਕਿਹਾ ਵੀ ਉਧਰੋਂ ਅਸੀਂ ਐਂਟਰੀ ਮਾਰਾਂਗੇ, ਤੁਸੀਂ ਪੈਦਲ ਸਾਡੇ ਕੀ ਨਹੀਂ ਆ ਜਿਓ ਤੇ ਤੋੜ ਦੇਣੇ, ਐਡੀ ਗੱਲ ਨਹੀਂ ਹੈਗੀ, ਚੱਕ ਦੇਣਗੇ ਫੱਟੇ। ਵੀਡੀਓ ਸ਼ੇਅਰ ਕਰ ਦਿਓ, ਪਹੁੰਚ ਜੇ ਆਪਣੇ ਨਾਲੋਂ ਪਹੁੰਚਣ ਤੋਂ, ਆਪਾਂ ਦਿੱਲੀ ਪਹੁੰਚਣ ਤੋਂ ਪਹਿਲਾਂ ਵੀਡੀਓ ਪਹੁੰਚ ਜੇ। ਗਲਤ ਕਰ ਦਿਓ। ਮੈਨੂੰ ਐਂ ਦੱਸੋ, ਵੀਡੀਓ ਐ ਸਿੱਧੀ ਸਹੀ ਚੱਲ ਰਹੀ ਹੈ ਜਾਂ ਐ ਰੋਟੇਟ ਕਰ ਲਾਂ ਫੋਨ? ਇਹ ਪੰਜਾਬ ਆਏ ਹਾਏ।
ਅੱਜ ਕੋਈ ਘਰੇ ਨਹੀਂ ਸੀ, ਨਾ ਦੀਪੂ ਹੋ ਰਹੀ ਸੀ, ਮੈਂ ਇਕੱਲਾ ਹੀ ਸੀ ਅੱਜ। ਅੱਜ ਮੈਂ ਜਤਿੰਦਰ ਨੂੰ ਲੈ ਕੇ ਆਇਆ ਸੀ ਨਾਲ, ਭਾਵੇਂ ਦੋ ਹੀ ਜਾਣੇ ਸੀ ਇਹ ਆ ਵੀਰ, ਤੇ ਤਾਂ ਕਰਕੇ Tractor ਲਿਆਉਣ ਵਾਲਾ ਕੋਈ ਹੈ ਨਹੀਂ ਸੀ ਨਾਲ। ਬਾਕੀ ਆਪਣਾ Tractor ਸਭ ਤੋਂ ਪਹਿਲਾਂ ਪਹੁੰਚੇ ਗਿਆ ਉੱਥੇ। ਉਹ ਯਾਰ ਕਾਫਲਾ ਪਿੱਛੇ ਖੜ ਗਿਆ ਯਾਰ ਅੱਧਾ, ਚਾਹ ਪੀਣ ਲੱਗ ਗਏ ਉਹ, ਉੱਥੇ ਲੰਗਰ ਲੱਗਿਆ ਹੋਇਆ ਸੀਗਾ। ਕਾਫਲਾ ਬਹੁਤ ਜ਼ਿਆਦਾ ਲੰਮਾ ਨਹੀਂ, ਅੱਧਾ ਪੌਣਾ ਘੰਟਾ ਖੜਨਾ ਪੈਣਾ ਸੀ। ਉਹ ਆ ਰਿਹਾ ਪਿੱਛੇ, ਕਾਫੀ ਦੂਰ ਰਹਿ ਗਿਆ। ਚਾਹ ਦਾ ਲੰਗਰ ਲੱਗਿਆ ਸੀ ਰਸਤੇ 'ਚ, ਅੱਧੇ ਇਹ ਚਾਹ ਪੀ ਕੇ ਤੁਰ ਪਏ, ਉਹ ਰਹਿ ਗਏ ਮੈਨੂੰ ਲੱਗਦਾ ਹੁਣ ਉਹ ਚਾਹ ਪੀ ਰਹੇ ਨੇ, ਤਾਂ ਕਰਕੇ ਕਾਫਲਾ ਜਿਹੜਾ ਥੋੜਾ ਜਿਹਾ ਉਹ ਹੋ ਗਿਆ ਉਹਨਾਂ ਕਰਕੇ। ਉਹ ਕਹਿ ਰਹੇ ਆ ਹੌਲੀ ਚੱਲੋ ਹਨਾ, ਚੱਲ ਫਿਰ ਹੌਲੀ ਹੌਲੀ। ਹਾਂਜੀ ਹਾਂਜੀ ਬਾਈ, ਬਾਕੀ ਜਿੰਨੇ ਵੀਰਾਂ ਤੋਂ ਪਹੁੰਚ ਸਕਦੇ ਹੋ ਪਹੁੰਚੋ, ਤੇ ਬਾਕੀ ਜਿਹੜੇ ਘਰੇ ਬੈਠੇ ਅਰਦਾਸਾਂ ਕਰ ਸਕਦੇ ਹੋ ਬਈ ਅਰਦਾਸਾਂ ਵੀ ਕਰਿਓ, ਕਿਉਂਕਿ ਇਹੀ ਜਨੂਨ ਹੁੰਦਾ ਹਨਾ ਪਹੁੰਚ ਕੇ ਜਿਹੜੇ ਆਪਦੀ ਜਾਣੀ ਕਿ ਤੁਹਾਨੂੰ ਪਤਾ ਹੀ ਆ ਕੋਈ ਸੌਖਾ ਉਹ ਪ੍ਰੋਟੈਸਟ ਤਾਂ ਹੈ ਨਹੀਂ ਇਹ। ਚੱਲ ਇਹ ਪੰਜਾਬ ਆ, ਪੰਜਾਬ 'ਚ ਚੀਕਾਂ ਮਰਾ ਦਾਂਗੇ ਬਾਈ। ਬੈਰੀਕੇਡ ਤੋੜੋ ਬਸ। ਹਜੇ ਲਾ ਲਾ ਵੀ ਖਨੌਰੀ ਉਰੋਂ ਹਜੇ ਹਜੇ ਵੀ ਖਨੌਰੀ ਨਹੀਂ ਨਹੀਂ ਕਰਦੇ ਹੈਗਾ ਵੀ ਵੀਹ ਕਿਲੋਮੀਟਰ ਹੈ, ਵੀਹ ਕਿਲੋਮੀਟਰ ਹਜੇ ਖਨੌਰੀ ਆ।
ਵੀਹ ਕਿਲੋਮੀਟਰ ਹਾਂ ਹੈਗਾ।
ਕਾਫਲਾ ਸਾਡੇ, ਅਸੀਂ Tractor ਸਭ ਤੋਂ ਪਹਿਲਾਂ Tractor ਆਪਣਾ ਬਾਰਡਰ ਤੇ ਪਹੁੰਚ ਗਿਆ ਸੀ। ਵੀਡੀਓ ਮੈਂ ਪਾਈ ਹੋਈ ਆ, ਦੇਖ ਲਓ, ਚੈੱਕ ਕਰ ਲਓ। ਤੇ ਬਾਕੀ ਮੈਨੂੰ ਯਾਰ ਰੋਟੇਟ ਵਾਲੀ ਵੀਡੀਓ ਦਾ ਨਹੀਂ ਪਤਾ ਲੱਗ ਰਿਹਾ ਵੀ ਰੋਟੇਟ ਵਾਲੀ ਵੀਡੀਓ ਸਹੀ ਚੱਲ ਰਹੀ ਆ ਜਾਂ ਨਾ ਚੱਲ ਰਹੀ ਆ। ਉਹ ਨਾਲੇ ਰੋਟੇਟ ਹੋ ਜਾਂਦਾ, ਫੋਨ ਨਹੀਂ ਸਾਰਾ ਰੋਟੇਟ ਹੋ ਰਿਹਾ। ਲੈ ਵੀ ਮਿੱਤਰੋ, ਸਾਰਾ ਫੋਨ ਨਹੀਂ ਰੋਟੇਟ ਹੋ ਰਿਹਾ। ਹੁਣ ਦੇਖਿਓ ਮਾੜਾ ਜਿਹਾ ਚੱਲ ਰਿਹਾ। ਜਦੋਂ ਆਪਾਂ ਟੇਢਾ ਫੋਨ ਕਰਦੇ ਹਾਂ, ਟੇਢੀ ਵੀਡੀਓ ਆਈ ਜਾਂਦੀ ਹੈ ਕੋਈ ਕਿਵੇਂ ਆ। ਇਹ ਫੋਨ ਤੋਂ ਮੈਂ ਘੱਟ ਹੀ ਲਾਈਵ ਕਰਦਾ ਹੁੰਦਾ, ਅੱਜ ਮੈਂ ਆਈਫੋਨ ਤੋਂ ਲਾਈਵ ਹੋ ਗਿਆ। ਜਦੋਂ ਆਪਾਂ ਟੇਢਾ ਫੋਨ ਕਰਦੇ ਟੇਢੀ ਬੈਰੀਕੇਡ ਹਜੇ ਤੋੜਨਾ ਵੀਰੇ, ਬੈਰੀਕੇਡ ਤੇ ਪਹੁੰਚੇ ਨਹੀਂ ਹੈਗੇ। ਆਪਣੇ ਅੱਧੇ ਕੁ Tractor ਪਹੁੰਚ ਗਏ, ਅੱਧੇ Tractor ਹਜੇ ਜਾ ਰਹੇ ਹੈ ਕਾਫਲੇ 'ਚ, ਬੈਰੀਕੇਡ ਤੇ ਪਹੁੰਚ ਗਏ, ਫਿਰ ਉੱਥੇ ਬਣਾ ਕੇ ਸਲਾਹ। ਹਾਂ ਹਾਂ ਬਾਈ, ਤੇ ਜਿਹੜੇ ਭਰਾ ਹਰਿਆਣਾ ਚੋਂ ਦੇਖ ਰਹੇ ਉਹ ਵੀ ਪਹੁੰਚ ਜਾਓ ਬਾਈ ਬਾਰਡਰ ਤੇ। ਜਵਾਨੀ ਚ ਜਵਾਨੀ ਚ ਕੰਮ ਜਨੂਨ ਆ ਜਨੂਨ। ਚੱਠਾ ਨਨੇੜਾ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਘਰ ਅਕਲੇ ਨਹੀਂ ਰਹੇ ਵੀ ਪਤਾ ਨਹੀਂ ਕੀ ਬਣੂ, ਐਤਕੀ ਇਕੱਠ ਘਟੂਆ। ਐਤਕੀ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਇਕੱਠ ਆ। ਮੂਹਰੇ ਪ੍ਰਧਾਨ ਦੀ ਗੱਡੀ ਲੱਗੀ ਹੋਈ ਆ, ਜਿਨ੍ਹਾਂ ਦੀ ਅਗਵਾਈ ਹੇਠ ਇਹ ਸਾਰਾ ਕੁਝ ਚੱਲ ਰਿਹਾ, ਕਿਉਂਕਿ ਸਿਆਣੇ ਬੰਦੇ ਵਿੱਚ ਜ਼ਰੂਰੀ ਹੁੰਦੇ ਆ। ਜਿਵੇਂ ਜਿਵੇਂ ਉਹ ਹੁਕਮ ਕਰੀ ਜਾਂਦੇ ਨੇ, ਉਵੇਂ ਉਵੇਂ ਤਿਉਂ ਤਿਉਂ ਜਵਾਨੀ ਜਿਹੜੀ ਪਿੱਛੋਂ ਕੰਮ ਸੰਭੂਗੀ। ਉਹ ਗਾਣਾ ਸੁਣੀ ਜਾਂ ਸੁਣੇ। ਬਾਕੀ ਨੈਟਵਰਕ ਹੋ ਗਿਆ ਪ੍ਰੋਬਲਮ, ਕਿਉਂਕਿ ਅਸੀਂ ਆ ਗਏ ਪਾਤੜਾਂ 'ਚ, ਪਾਤੜਾਂ 'ਚ ਨੈਟਵਰਕ ਦੀ ਪ੍ਰੋਬਲਮ ਸੀ। ਤੇ ਬਾਕੀ ਸ਼ਾਮ ਨੂੰ ਆਣਗੀਆਂ ਵੀਡੀਓ, ਠੀਕ ਆ? ਬਾਰਡਰ ਤੋੜੇ ਦੀ ਵੀਡੀਓ ਪਾਵਾਂਗੇ ਆਪਾਂ। ਚੈਨਲ ਕਰ ਲਓ ਸਬਸਕ੍ਰਾਈਬ, ਫੇਸਬੁੱਕ ਪੇਜ ਤੇ ਜਾ ਕੇ ਆਪਾਂ ਨੂੰ ਫੋਲੋ ਕਰ ਲਓ, ਉਹ ਤੇ ਆਪਾਂ ਲਾਈਵ ਹੋ ਸਕਦੇ ਆ। ਦੂਜੇ ਫੋਨ 'ਚ ਨੈਟ ਚੱਲਦਾ ਗਾ, ਆਈਫੋਨ 'ਚ ਘੱਟ ਚੱਲ ਰਿਹਾ ਹੁਣ। ਤੇ ਬਾਕੀ ਸਹੀ ਗੱਲ ਆ ਤੁਹਾਡੀ। ਹਾਂ ਬਾਈ ਹਾਂ, ਪਹੁੰਚਾਂਗੇ ਤਾਂ ਜ਼ਰੂਰ। ਟੀਚਾ ਹੀ ਆਪਣਾ ਪਹਿਲਾਂ ਡੇਢ ਸਾਲ ਹੀ ਲਾ ਕੇ ਆ ਗਏ, ਉਹ ਸਾਰਾ ਟੀਚਾ ਹੁਣ ਪੂਰਾ ਕਰਾ ਕੇ ਫੇਰ ਮੈਂ ਵਾਪਸ ਆਉਣਾ। ਹੁਣ ਨਹੀਂ ਆਉਣਾ ਐਵੇਂ, ਹੁਣ ਨਹੀਂ ਕੱਚੇ ਕੰਮ ਕਰਨੇ। ਚੈਨਲ ਕਰ ਲਓ ਸਬਸਕ੍ਰਾਈਬ, ਫੇਸਬੁੱਕ ਪੇਜ ਕਰਿਆ ਉਹ ਫੋਲੋ, ਫੇਸਬੁੱਕ ਤੇ ਜਾ ਕੇ Pendu Tractor mehkma ਪੇਜ ਆ ਫੇਸਬੁੱਕ ਤੇ ਆਪਣਾ। ਤੇ ਬਾਕੀ ਵੀਡੀਓ ਸ਼ਾਮ ਨੂੰ ਮਿਲ ਜਾਣਗੀਆਂ ਤੁਹਾਨੂੰ, ਜੇ ਨੈਟ ਚੱਲਦਾ ਹੋਇਆ ਤਾਂ ਲਾਈਵ ਮਿਲੂਗਾ, ਬਾਕੀ ਨਹੀਂ ਸ਼ਾਮ ਨੂੰ। Okay bye. ਤੇ ਇੱਧਰ ਪ੍ਰਧਾਨ ਸਾਹਿਬ ਦੀ ਗੱਡੀ ਸਭ ਤੋਂ ਮੂਹਰੇ ਆ। ਓਕੇ ਬਾਈ ਮਿੱਤਰੋ, ਬਾਏ ਬਾਏ।